ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਮੈਂ ਬਹੁਤ ਤਰ੍ਹਾਂ ਦੀਆਂ ਕਲੈਕਸ਼ਨਾਂ ਲੈ ਕੇ ਆਈ ਹਾਂ, ਬਟ ਕੀ ਹੈ ਕਿ ਪ੍ਰਾਈਸ ਸਭ ਦਾ ਬਹੁਤ ਹੀ ਅਫੋਰਡੇਬਲ ਹੈ। ਘੱਟ ਰੇਟ ਵਿੱਚ ਨੇ ਸਾਰੀਆਂ ਕਲੈਕਸ਼ਨਾਂ ਅਤੇ ਜਿਹੜੀਆਂ ਕਿ ਮੋਸਟਲੀ 700-800 ਦੀ ਰੇਂਜ ਤੋਂ ਥੱਲੇ ਥੱਲੇ ਵਾਲੀਆਂ ਕਲੈਕਸ਼ਨਾਂ ਨੇ ਸਾਰੀਆਂ। ਇਸ ਲਈ ਲੈ ਕੇ ਆਈ ਹਾਂ ਕਿਉਂਕਿ ਹੁਣ ਸੇਲ ਲੱਗੀ ਥੋੜ੍ਹੇ ਸੂਟਾਂ 'ਤੇ, ਕਈਆਂ 'ਤੇ 100 ਰੁਪਇਆ, ਕਈਆਂ 'ਤੇ 150 ਰੁਪਇਆ, ਜੋ ਵੀ ਆ ਅਕੋਰਡਿੰਗ ਟੂ the price sale ਲੱਗੀ ਆ। ਸਾਰੇ ਸੂਟ ਜਿਹੜੇ 1000 ਦੇ ਅੰਦਰ ਅੰਦਰ ਨੇ, ਮੋਸਟਲੀ 800 ਦੇ ਅੰਦਰ ਅੰਦਰ ਸੂਟ ਨੇ। ਜਿੰਨੀਆਂ ਵੀ ਕਲੈਕਸ਼ਨਾਂ ਲੈ ਕੇ ਆਈ ਹਾਂ, ਬਹੁਤ ਪਿਆਰੀਆਂ ਨੇ, ਕੱਟ ਵਰਕ ਵਾਲੀਆਂ, ਐਮਬਰੋਇਡਰੀ, ਪ੍ਰਿੰਟਡ, ਆਲ ਓਵਰ ਅਤੇ ਸਾਰੀਆਂ ਕਲੈਕਸ਼ਨਾਂ ਦੁਪੱਟਿਆਂ ਵਾਲੀਆਂ ਨੇ। ਦੁਪੱਟਿਆਂ ਤੋਂ ਬਿਨਾਂ ਕੋਈ ਵੀ ਕਲੈਕਸ਼ਨਾਂ ਨਹੀਂ ਹੈ। ਕਲਰ ਆਪਸ਼ਨ ਜਿੰਨੇ ਜਿੰਨੇ ਜਿਹਦੇ ਵਿੱਚ ਅਵੇਲੇਬਲ ਹੈਗੇ ਸੀ, ਇੱਥੇ ਮੈਂ ਐਡ ਕਰ ਦਿੱਤੇ ਨੇ। ਮੋਸਟਲੀ ਦੋ ਤਿੰਨ ਕਲੈਕਸ਼ਨਾਂ ਦੇ ਵਿੱਚ ਸਿੰਗਲ ਸਿੰਗਲ ਕਲਰ ਹੀ ਅਵੇਲੇਬਲ ਹੈ ਅਤੇ ਬਾਕੀ ਜਿਹੜੀਆਂ ਕਲੈਕਸ਼ਨਾਂ ਸਾਰੀਆਂ ਅਵੇਲੇਬਲ ਨੇ, ਜੋ ਵੀ ਆਪਸ਼ਨ ਇੱਥੇ ਐਡ ਕੀਤੀਆਂ ਨੇ। ਇਹਨਾਂ ਤੋਂ ਇਲਾਵਾ ਹੋਰ ਵੀ ਬਹੁਤ ਕਲੈਕਸ਼ਨਾਂ ਨੇ ਜੋ ਅਵੇਲੇਬਲ ਨੇ, ਉਹ ਤੁਸੀਂ ਦੇਖਣੀਆਂ ਜਾਂ ਉਹਨਾਂ ਬਾਰੇ ਜਾਣਨਾ ਹੈ ਤਾਂ ਤੁਸੀਂ ਮੇਰੇ ਨੰਬਰ, ਜੋ ਕਿ ਮੈਂ ਇੱਥੇ ਨੰਬਰ ਪ੍ਰੋਵਾਈਡ ਕੀਤਾ ਹੋਇਆ 6239245750, ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਰਿਗਾਰਡਿੰਗ। ਅਤੇ ਅਗਰ ਸਟੇਟਸ ਦੇਖਣਾ ਤਾਂ ਆਪਣਾ ਨੇਮ ਅਤੇ ਸਿਟੀ ਦਾ ਨੇਮ ਦੱਸ ਦੇਣਾ, ਫਿਰ ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ। ਫਿਰ ਸਟੇਟਸ ਜਿਹੜਾ ਤੁਹਾਨੂੰ ਸ਼ੋਅ ਹੋ ਜਾਏਗਾ। ਸੇਲ ਵਾਲੀਆਂ ਕਲੈਕਸ਼ਨਾਂ ਨੇ ਕਿਉਂਕਿ ਪ੍ਰਾਈਸ ਬਹੁਤ ਅਫੋਰਡੇਬਲ ਜਿਹਾ ਹੈਗਾ ਹੈ। ਬੈਸਟ ਕਲੈਕਸ਼ਨਾਂ ਨੇ, ਕੋਟਨ ਦੀਆਂ ਨੇ ਸਾਰੀਆਂ ਕਲੈਕਸ਼ਨਾਂ। ਕੁਛ ਕੈਮਰਿਕ ਕੋਟਨ ਵਿੱਚ ਆਉਣਗੀਆਂ, ਕੁਛ ਕੋਟਨ ਵਿੱਚ ਆਉਣਗੀਆਂ, ਬਟ ਇਹ ਕੀ ਹੈਗੀਆਂ ਸਾਰੀਆਂ ਸਮਰ ਸਪੈਸ਼ਲ ਨੇ। ਬਹੁਤ ਸੋਫਟ ਫੈਬਰਿਕ ਹੈ, ਸੋਫਟ ਕੋਟਨ ਵਾਲਾ ਫੈਬਰਿਕ ਹੈ, ਬੈਸਟ ਕੁਆਲਿਟੀ ਹੈ ਫੋਰ ਸਮਰ ਅਤੇ ਪ੍ਰਾਈਸ ਬਹੁਤ ਅਫੋਰਡੇਬਲ ਹੈ। 560 ਰੁਪਏ ਵਾਲੀਆਂ ਕਲੈਕਸ਼ਨਾਂ ਨੇ, ਇਹ ਤਾਂ ਬਹੁਤ ਜ਼ਿਆਦਾ ਆਪਸ਼ਨ ਵਿੱਚ ਆਉਂਦੀਆਂ ਨੇ। ਅਤੇ ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ ਮੈਂ ਐਡਿਡ ਕੀਤਾ ਹੋਇਆ। ਪ੍ਰਾਈਸ ਮੈਂ ਕੋਸ਼ਿਸ਼ ਹੁਣ ਕਰਦੀ ਹਾਂ ਕਿ ਅਗਰ ਇੱਥੇ ਦੱਸਦੇ ਹਾਂ ਤਾਂ ਵਧੀਆ ਗੱਲ, ਨਹੀਂ ਤਾਂ ਤੁਸੀਂ ਮੈਨੂੰ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ, ਸਕਰੀਨਸ਼ੋਟ ਸੈਂਡ ਕਰ ਦਿਓ ਜਿਸ ਵੀ ਸੂਟ ਦੀ ਕੁਐਰੀ ਕਰਨੀ ਹੈ ਅਤੇ ਮੈਂ ਰਿਪਲਾਈ ਜ਼ਰੂਰ ਦਿਆਂਗੀ ਜੋ ਵੀ ਤੁਹਾਡੀਆਂ ਕਲੈਕਸ਼ਨਾਂ ਦਾ ਹੋਏਗਾ। ਮੈਂ ਜ਼ਰੂਰ। ਕਦੇ ਬਾਏ ਕਰਨਾ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਸਕਦੇ ਹੋ ਅਤੇ ਜੇਕਰ ਸਟੇਟਸ ਦੇਖਣਾ ਤਾਂ ਆਪਣਾ ਨੇਮ ਅਤੇ ਸਿਟੀ ਦਾ ਨੇਮ ਦੱਸ ਦੇਣਾ। ਅਤੇ ਕਲੈਕਸ਼ਨਾਂ ਬਹੁਤ ਪਿਆਰੀਆਂ ਨੇ। ਇਹ ਵੀ ਸਾਰੀਆਂ ਕਲੈਕਸ਼ਨਾਂ 560 ਰੁਪਿਆਂ ਵਿੱਚ ਹੀ ਨੇ। ਇਹ ਨਿਊ ਕਲਰ ਐਡ ਹੋਏ ਨੇ ਇਹਦੇ ਵਿੱਚ, ਬਹੁਤ ਪਿਆਰੇ ਕਲਰ ਨੇ। ਬਾਟਮ ਇਹਨਾਂ ਦੀ ਪਲੇਨ ਆਏਗੀ, ਦੁਪੱਟਾ ਅਤੇ ਸ਼ਰਟ ਜਿਹੜਾ ਪ੍ਰਿੰਟਡ ਹੈ ਅਤੇ ਕੁਛ ਵਿੱਚ ਜਿਹੜੀ ਕਿ ਬਾਟਮ ਉਹ ਪ੍ਰਿੰਟਡ ਆਉਂਦੀ ਹੈ। ਅਤੇ ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਕਲੈਕਸ਼ਨਾਂ ਨਾਲ, ਨਵੇਂ ਨਵੇਂ ਸੂਟਾਂ ਦੇ ਨਾਲ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।